ਫਗਵਾੜਾ ਵਿਖੇ ਹੈਲਪਿੰਗ ਹੈਂਡ ਆਰਗਨਾਈਜ਼ੇਸ਼ਨ ਦੇ ਪ੍ਰਧਾਨ ਹਰਮਿੰਦਰ ਸਿੰਘ ਬਸਰਾ ਦੀ ਪ੍ਰਧਾਨਗੀ ਹੇਠ ਮੁਹੱਲਾ ਕੋਲਸਰ ਵਿਖੇ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਤੇ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਕੈਂਥ ਦੀ ਧਰਮ ਪਤਨੀ ਸਮਾਜ ਸੇਵਕਾ ਅਨੀਤਾ ਸੋਮ ਪ੍ਰਕਾਸ਼ ਵਿਸ਼ੇਸ਼ ਤੌਰ ਤੇ ਹੋਏ ਸ਼ਾਮਿਲ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਵੇ ਮੈਂ ਰਿੱਧੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ, ਵੇ ਮੈਂ ਰਿੱਧੀਆਂ ਸੇਵੀਆਂ।
ਲਿਆਂਦਾ ਕਾ ਦੇ ਦੇ ਖਾਣੀਆਂ ਸੇਵੀਆਂ, ਮੁੱਛਾਂ ਬਣਾ ਕੇ ਆ।
ਵੇ ਖਾਣੀਆਂ ਸੇਵੀਆਂ, ਮੁੱਛਾਂ ਬਣਾ ਕੇ ਆ, ਵੇ ਜੇ ਖਾਣੀਆਂ ਸੇਵੀਆਂ।
ਜਿਹੜਾ ਹਰਮਿੰਦਰ ਸਿੰਘ ਬਸਰਾ ਜੀ ਦਾ, ਜੋ ਕਿ ਵਧਾਈ ਦੇ ਪਾਤਰ ਹਨ, ਸਾਨੂੰ ਪੁਰਾਣੇ ਵਿਰਸੇ ਦੇ ਨਾਲ ਜੋੜ ਕੇ ਇਹ ਯਾਦਾਂ ਤਾਜ਼ੀਆਂ ਕਰਦੇ ਹਨ ਔਰ ਹਰ ਸਾਲ ਇਹ ਭੁੱਲਦੇ ਨਹੀਂ ਹੈਗੇ ਵੀ ਕਿਹਨੂੰ ਬੁਲਾਣਾ, ਕਿਹਨੂੰ ਨਹੀਂ। ਸਾਨੂੰ ਇੱਥੇ ਬੁਲਾ ਕੇ ਨਿਮਾਣਿਆਂ ਜਿਹਿਆਂ ਨੂੰ ਸਨਮਾਨ ਦਿੰਦੇ ਹਨ। ਤੇ ਮੈਂ ਸਾਰੀਆਂ ਭੈਣਾਂ ਨੂੰ ਇਹੀ ਕਹੂੰਗੀ ਕਿ ਆਪਾਂ ਸਾਰੇ ਇਸ ਪੁਰਾਣੇ ਵਿਰਸੇ ਨਾਲ ਜੁੜੀਏ ਤੇ ਇਹਨੂੰ ਯਾਦ ਰੱਖੀਏ। ਧੰਨਵਾਦ।
ਪੋਹ ਰਿੱਧੀ ਤੇ ਮਾਂਹ ਖਾਧੀ। ਹਾਂਜੀ, ਆ ਜਾਓ।
ਕੁੜਤੀ ਮੇਰੀ ਪ੍ਰੀਤ ਦੀ, ਦੁਪੱਟਾ ਮੇਰਾ ਲਹਿਰੀਆ, ਲੈਣ ਕਾਹਨੂੰ ਆਇਓ ਸਾਨੂੰ ਪੇਕੇ ਹੁਣ ਵੈਰੀਆ, ਜਾ ਮਾਂ ਦੀ ਬੱਕੀਆਂ ਖਾ ਹੁਣ ਢੋਲਾ ਵੇ, ਜਾਂਦਾ ਈ ਤੇਰੇ ਨਾਲ ਸਾਡਾ ਭੋਲਾ ਵੇ।
ਬਹੁਤ ਅੱਛਾ ਇਹ ਤਿਉਹਾਰ ਹੈ ਲੇਡੀਜ਼ ਦੇ ਲਈ, ਜਿਹਦਾ ਉਪਰਾਲਾ ਬਸਰਾ ਜੀ ਹਰ ਸਾਲ ਕਰਦੇ ਆ ਔਰ ਅਸੀਂ ਸਾਰੇ ਇਹਨਾਂ ਦਾ ਧੰਨਵਾਦ ਕਰਦੇ ਹੁੰਦੇ ਆ ਕਿ ਤੁਸੀਂ ਜੋ ਲੇਡੀਜ਼ ਲਈ ਕਰਦੇ ਹੋ, ਇੱਕ ਬਹੁਤ ਅੱਛਾ ਉਪਰਾਲਾ ਹੈ ਕਿ ਇੱਕ ਤੀਆਂ ਦਾ ਇੱਕ ਵੱਖਰਾ ਹੀ ਚਾਅ ਹੁੰਦਾ ਆ ਸਾਰਿਆਂ ਨੂੰ। ਸਾਲ ਭਰ ਅਸੀਂ ਉਡੀਕਦੇ ਆ ਕਿ ਤੀਆਂ ਦਾ ਤਿਉਹਾਰ ਆਉਣਾ ਆ ਤੇ ਸਾਰਿਆਂ ਨੇ ਇਕੱਠੇ ਹੋਣਾ ਆ। ਸਾਰੇ ਜਣੇ ਇੰਜੋਏ ਕਰਿਆ ਕਰੋ, ਬੈਠ ਕੇ ਪ੍ਰੋਗਰਾਮ ਦੇਖਣ ਨਹੀਂ ਆਉਂਦੇ ਆਪਾਂ, ਸਾਰੇ ਲੇਡੀਜ਼ ਮੈਂਬਰ ਆਪਾਂ ਇੰਜੋਏ ਕਰਨ ਆਉਂਦੇ ਆ। ਤਾੜੀਆਂ ਮਾਰਿਆ ਕਰੋ, ਗਿੱਧਾ ਪਾਇਆ ਕਰੋ ਨਾਲ, ਤਾਂ ਕਿ ਤੁਹਾਨੂੰ ਲੱਗੇ ਕਿ ਤੁਸੀਂ ਤੀਆਂ ਦੇ ਤਿਉਹਾਰ ਤੇ ਆਏ ਹੋ। ਬਹੁਤ ਅੱਛਾ ਲੱਗਦਾ ਹੁੰਦਾ ਤੀਆਂ ਦਾ ਤਿਉਹਾਰ, ਜਦੋਂ ਪਹਿਲਾਂ ਬੇਟੀਆਂ ਪੇਕਿਆਂ ਦੇ ਘਰ ਆਉਂਦੀਆਂ ਸੀ। ਸਾਉਣ ਦਾ ਮਹੀਨਾ ਹੋਣਾ ਤੇ ਪੇਕਿਆਂ ਦੇ ਘਰ ਆਉਣਾ, ਸਹੇਲੀਆਂ ਨੂੰ ਮਿਲਣਾ, ਇਕੱਠੇ ਹੋ ਕੇ ਬੈਠਣਾ, ਗੱਲਾਂ ਕਰਨੀਆਂ, ਆਪਣੇ ਦੁੱਖ ਸੁੱਖ ਕਰਨ ਲਈ ਇਹ ਮਹੀਨਾ ਹੁੰਦਾ ਸੀ, ਤਾਂ ਹੀ ਇਹਦਾ ਵੱਖਰਾ ਜਿਹਾ ਇੱਕ ਚਾਅ ਹੁੰਦਾ ਸੀ।
ਔਰ ਮਾਂ-ਬਾਪ ਨੂੰ ਵੀ ਉਡੀਕ ਰਹਿੰਦੀ ਸੀ ਕਿ ਧੀਆਂ ਨੇ ਪੇਕੇ ਆਉਣਾ ਹੈ। ਹੁਣ ਤਾਂ ਉਹ ਸਾਰਾ ਕੁਝ ਖਤਮ ਹੋ ਗਿਆ। ਹੁਣ ਮਾਡਰਨ ਤੀਆਂ, ਉਹ ਪਹਿਲਾਂ ਵਾਲੀਆਂ ਤੀਆਂ ਹੀ ਨਹੀਂ ਰਹੀਆਂ ਜੋ ਤੁਸੀਂ ਪਹਿਲਾਂ ਰਲ ਕੇ ਮਨਾਉਂਦੇ ਸੀ। ਜੋ ਵੱਡੇ ਆ, ਉਹ ਸਾਰਿਆਂ ਨੂੰ ਪਤਾ ਕਿ ਪਹਿਲਾਂ ਦੀਆਂ ਤੀਆਂ ਕਿਵੇਂ ਹੁੰਦੀਆਂ ਸੀ। ਪਰ ਇਹ ਇੱਕ ਆਪਣਾ ਵਿਰਸਾ ਆ ਜਿਹਨੂੰ ਫਿਰ ਵੀ ਸੰਭਾਲ ਕੇ ਰੱਖਿਆ। ਹਰ ਸਾਲ ਸ਼ਹਿਰ ਦੇ ਵਿੱਚ ਵੱਖਰੇ ਵੱਖਰੇ ਏਰੀਏ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਉਂਦੇ ਆ ਔਰ ਪਰਮਾਤਮਾ ਕਰੇ ਐਸੇ ਹੀ ਤਰ੍ਹਾਂ ਇਹ ਜਿਹੜੇ ਤਿਉਹਾਰ ਆ ਉਹ ਮਨਾਉਂਦੇ ਰਹੀਏ, ਇਕੱਠੇ ਹੁੰਦੇ ਰਹੀਏ। ਪਰਮਾਤਮਾ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਇਹ ਸੰਸਥਾ ਬਹੁਤ ਅੱਛੇ ਕੰਮ ਕਰਦੀ ਹੈ, ਹੈਲਪਿੰਗ ਹੈਂਡ। ਔਰ ਤੁਸੀਂ ਸਾਰੇ ਜਣੇ ਜਾਣਦੇ ਹੋ ਬਸਰਾ ਜੀ ਨੂੰ, ਇਹਨਾਂ ਦੇ ਸਹਿਯੋਗ ਦੇ ਨਾਲ ਸਾਰੇ ਕੰਮ ਹੁੰਦੇ ਆ, ਜੋ ਕਿ ਸੇਵਾ ਆ। ਅਸੀਂ ਸਾਰੇ ਸੋਸ਼ਲ ਵਰਕਰ ਹੈ ਔਰ ਇਹ ਕੰਮ ਕਰਦੇ ਰਹੀਏ ਤੁਹਾਡੇ ਆਸਰੇ ਦੇ ਨਾਲ, ਤੁਹਾਡੇ ਆਸ਼ੀਰਵਾਦ ਦੇ ਨਾਲ। ਇਹੀ ਅਰਦਾਸ ਕਰਿਆ ਕਰੋ ਕਿ ਇਹ ਸੰਸਥਾਵਾਂ ਸਮਾਜ ਦੇ ਲਈ ਹੋਰ ਅੱਛੇ ਕੰਮ ਕਰਨ। ਤੁਹਾਨੂੰ ਸਾਰਿਆਂ ਨੂੰ ਤੀਆਂ ਦੀਆਂ ਬਹੁਤ ਬਹੁਤ ਮੁਬਾਰਕਾਂ ਔਰ ਅਗਲੇ ਸਾਲ ਫਿਰ ਐਸੇ ਹੀ ਤਰ੍ਹਾਂ ਤੀਆਂ ਮਨਾਈਏ। ਧੰਨਵਾਦ।
ਸਾਲ ਦੋ ਸਾਲ ਨਹੀਂ ਜਾਊਂਗੀ, ਚੋਲੀ ਰੱਖ ਦੋ ਤਾਰੂ। मैं ससुराल नहीं जाऊंगी, चोली रख दो तारू। पहला संदेशा ससुर जी का आया, पहला संदेशा ससुर जी का आया। अच्छा बहाना ये मैंने बनाया, बुड्ढे ससुरे के, ओ बुड्ढे, ओ बुड्ढे, ओ बुड्ढे ससुरे के संग नहीं जाऊंगी, चोली रख दो तारू। सालों साल नहीं जाऊंगी, चोली रख दो तारू।
ਤੇ ਮੌਕਾ ਮਿਲਦਾ ਤੁਹਾਨੂੰ ਜਿਹੜਾ ਆ ਘਰਾਂ ਵਿੱਚੋਂ ਨਿਕਲ ਕੇ ਵਧੀਆ ਵਧੀਆ ਸੂਟ ਪਾ ਕੇ ਮੇਲੇ ਉੱਤੇ ਆਉਣ ਦਾ। ਫਿਰ ਕੰਪੀਟੀਸ਼ਨ ਹੁੰਦਾ ਵੀ ਕਿਹਨੇ ਕਿਹੜਾ ਪਾਇਆ ਜਾਣਾ, ਸਾਡੇ ਘਰ ਰੌਲਾ ਪੈਂਦਾ, ਤੁਹਾਡੇ ਵੀ ਪੈਂਦਾ ਹੋਣਾ। ਤੇ ਇਸ ਕਰਕੇ ਇਹ ਜਿਹੜਾ ਮੇਲਾ ਆ, ਇਹ ਲਾਉਣਾ ਸ਼ੁਰੂ ਕੀਤਾ। ਇਹ ਕਿੱਦਾਂ ਲਾਉਣਾ ਸ਼ੁਰੂ ਕੀਤਾ ਕਿ ਮੈਡਮ ਨੇ ਪਹਿਲਾਂ ਸਭ ਤੋਂ ਸ਼ੁਰੂ ਕੀਤਾ ਸੀ। ਇਹਨਾਂ ਨੇ ਕਿਹਾ ਕਿ ਹਰ ਮਹੱਲੇ ਵਿੱਚ ਜਿਹੜੇ ਤੀਆਂ ਦੇ ਮੇਲੇ ਆ, ਉਹ ਲੱਗਣੇ ਚਾਹੀਦੇ ਆ। ਲੜਕੀਆਂ ਨੂੰ ਜਿਹੜਾ ਅੱਗੇ ਆ ਕੇ ਆਪਣੇ ਇਹ ਤਿਉਹਾਰ ਆ, ਇਹ ਇੰਜੋਏ ਕਰਨੇ ਚਾਹੀਦੇ ਆ। ਇਸ ਕਰਕੇ ਜਿਹੜਾ ਅਸੀਂ ਕੌਲਸਰ ਮਹੱਲੇ ਵਿੱਚ ਹੈਲਪਿੰਗ ਹੈਂਡਸ ਆਰਗਨਾਈਜੇਸ਼ਨ ਵੱਲੋਂ ਇਹ ਮੇਲਾ ਲਾਉਣਾ ਸ਼ੁਰੂ ਕੀਤਾ।
ਮੈਡਮ ਅਨੀਤਾ ਸੋਮ ਪ੍ਰਕਾਸ਼ ਕਿਸੇ ਮੈਂ ਕਹਿੰਦਾ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ। ਇਹ ਸਾਡੇ ਹੈਲਪਿੰਗ ਹੈਂਡਸ ਦੇ ਮੈਂਬਰ ਵੀ ਆ। ਇਹਨਾਂ ਦੇ ਦਿਸ਼ਾ ਨਿਰਦੇਸ਼, ਇਹਨਾਂ ਦੇ ਅਸ਼ੀਰਵਾਦ ਸਦਕਾ ਅਸੀਂ ਬਹੁਤ ਸਾਰੇ ਕੰਮ ਕਰਦੇ ਹਾਂ। ਇੱਥੇ ਹੀ ਆਪਣੇ ਜਿਹੜਾ ਆ ਹੈਲਪਿੰਗ ਹੈਂਡਸ ਵੱਲੋਂ ਸਿਲਾਈ ਸਕੂਲ ਜਿਹੜਾ ਆ ਉਹ ਚਲਾਇਆ ਜਾਂਦਾ ਆ, ਪਿਛਲੇ ਬਹੁਤ ਸਾਰੇ ਸਾਲਾਂ ਤੋਂ ਚਲਾਇਆ ਜਾ ਰਿਹਾ। ਮੈਨੂੰ ਲੱਗਦਾ ਕਿ ਮੁਹੱਲੇ ਦੇ ਵਿੱਚ ਬਹੁਤ ਸਾਰੇ ਲੋਕ ਏਰੀਏ 'ਚ ਇਦਾਂ ਦੇ ਹੋਣੇ ਆ ਜਿਨ੍ਹਾਂ ਨੂੰ ਇਹ ਪਤਾ ਹੀ ਨਹੀਂ ਹੈਗਾ ਕਿ ਇੱਥੇ ਇੱਕ ਫ੍ਰੀ ਸਿਲਾਈ ਸਕੂਲ ਜਿਹੜਾ ਆ ਚਲਾਇਆ ਜਾ ਰਿਹਾ ਆ। ਮੈਡਮ ਨੇ ਇਹ ਇੱਥੇ ਸਿਲਾਈ ਦੀ ਜਿਹੜੀ ਆ ਸਿਖਲਾਈ ਦਿੰਦੇ ਨੇ, ਬੱਚਿਆਂ ਨੂੰ ਸਰਟੀਫਿਕੇਟ ਦਿੱਤੇ ਜਾਂਦੇ ਨੇ। ਉਸ ਤੋਂ ਇਲਾਵਾ ਫ੍ਰੀ ਆ ਬਿਲਕੁਲ ਇਹ। ਅਸੀਂ ਇਹਨਾਂ ਨੂੰ ਸੈਲਰੀ ਹੈਲਪਿੰਗ ਹੈਂਡਸ ਵੱਲੋਂ ਦਿੰਦੇ ਆ ਤੇ ਜਿਹੜਾ ਵੀ ਬੱਚਾ ਆਉਂਦਾ ਉਹਦੇ ਲਈ ਬਿਲਕੁਲ ਫ੍ਰੀ ਆ। ਮਸ਼ੀਨਾਂ ਸਾਡੇ ਵੱਲੋਂ ਆ, ਜੋ ਵੀ ਸਮਾਨ ਉੱਥੇ ਲੱਗੇ ਉਹ ਸਾਡੇ ਵੱਲੋਂ ਹੈਲਪਿੰਗ ਹੈਂਡਸ ਆਰਗਨਾਈਜੇਸ਼ਨ ਵੱਲੋਂ ਜਿਹੜਾ ਆ ਉਹ ਪ੍ਰੋਵਾਈਡ ਕਰਾਇਆ ਜਾ ਰਿਹਾ। ਹੈਲਪਿੰਗ ਹੈਂਡਸ ਵੱਲੋਂ ਜਿਹੜਾ ਇਹ ਕੰਮ ਆ, ਹੈਲਪਿੰਗ ਹੈਂਡਸ ਆਰਗਨਾਈਜੇਸ਼ਨ ਅਤੇ ਪੰਜਾਬ ਰੇਡੀਓ ਲੰਡਨ, ਜਿਹੜਾ ਸਾਡਾ ਇੰਗਲੈਂਡ ਦੇ ਵਿੱਚ ਰੇਡੀਓ ਚੱਲਦਾ, ਉਹਦੇ ਵੱਲੋਂ ਰਲ ਕੇ ਜਿਹੜੇ ਆ ਇਹ ਕੰਮ ਕਰਵਾਏ ਜਾਂਦੇ ਆ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ। ਅਸੀਂ ਤੁਹਾਡੇ ਤੋਂ ਕੀ ਚਾਹੁੰਦੇ ਹੁੰਦੇ ਆ ਕਿ ਤੁਸੀਂ ਪਹੁੰਚੋ, ਸਾਨੂੰ ਸਹਿਯੋਗ ਦਿਓ, ਅਸ਼ੀਰਵਾਦ ਦਿਓ, ਤਾਂ ਕਿ ਅਸੀਂ ਅੱਗੇ ਤੋਂ ਹੋਰ ਵਧੀਆ ਕੰਮ ਜਿਹੜੇ ਆ ਉਹ ਕਰ ਸਕੀਏ। ਤੇ ਅੱਗੇ ਚੱਲਦੇ ਮੈਂ ਦੱਸਣਾ ਚਾਹੁੰਦਾ ਕਿ ਹਰੇਕ ਸਾਲ ਹੈਲਪਿੰਗ ਹੈਂਡਸ ਵੱਲੋਂ ਜ਼ਰੂਰਤਮੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਜਿਹੜੇ ਆ ਉਹ ਸ਼ਾਦੀਆਂ ਆ, ਵਿਆਹ ਨੇ, ਉਹ ਕਰਵਾਏ ਜਾਂਦੇ ਆ ਹਰੇਕ ਸਾਲ ਨਵੰਬਰ ਮਹੀਨੇ ਦੇ ਵਿੱਚ। ਤੇ ਇਸ ਵਾਰ ਜਿਹੜਾ ਆ ਇਹ ਜਿਹੜਾ ਲੜਕੀਆਂ ਦੀਆਂ ਸ਼ਾਦੀਆਂ ਆ, ਉਹਨਾਂ ਦਾ ਦਿਨ 10 ਨਵੰਬਰ ਜਿਹੜਾ ਆ ਉਹ ਰੱਖਿਆ ਗਿਆ ਆ। ਇਹ ਜਿਹੜੀ ਆਉਣ ਵਾਲੀ ਨਵੰਬਰ ਦੀ 10 ਤਰੀਕ ਆ, ਉਦਣ ਜ਼ਰੂਰਤਮੰਦ ਪਰਿਵਾਰਾਂ ਦੀਆਂ ਲੜਕੀਆਂ ਸ਼ਾਦੀਆਂ ਅਕਾਲੀ ਗੁਰਦੁਆਰਾ ਸਾਹਿਬ ਫਗਵਾੜਾ ਵਿਖੇ ਹੋਣਗੀਆਂ। ਆਫੀਸ਼ੀਅਲ ਡੇਟ ਜਿਹੜੀ ਅਸੀਂ ਨੈਕਸਟ ਮੰਥ ਅਨਾਉਂਸ ਕਰਨੀ ਆ, ਲੇਕਿਨ ਅੱਜ ਇਹ ਪ੍ਰੋਗਰਾਮ ਸੀ, ਤੁਹਾਡੇ ਸਾਰਿਆਂ ਦੇ ਰੂਬਰੂ ਹੋਣਾ ਸੀ ਤਾਂ ਸਾਰਿਆਂ ਨੂੰ ਦੱਸਣਾ ਸਾਡਾ ਜਿਹੜਾ ਇਹ ਫਰਜ਼ ਸੀ। ਜੇ ਤੁਹਾਡੇ ਆਸ-ਪਾਸ, ਤੁਹਾਡੇ ਰਿਸ਼ਤੇਦਾਰੀ ਵਿੱਚ, ਘਰ ਪਰਿਵਾਰ 'ਚ, ਪਿੰਡ 'ਚ ਜਾਂ ਕਿਸੇ ਪਾਸੇ ਵੀ ਕੋਈ ਵੀ ਇਹੋ ਜਿਹਾ ਪਰਿਵਾਰ ਹੈ ਕਿ ਜਿਹੜਾ ਇਸ ਜਿਹੜਾ ਕੰਮ ਹੈ ਕਿ ਬੱਚਿਆਂ ਦੀਆਂ ਸ਼ਾਦੀਆਂ ਇੱਕ ਬਹੁਤ ਵੱਡਾ ਉਪਰਾਲਾ, ਨੇਕ ਉਪਰਾਲਾ ਆ, ਇਸ ਦੇ ਵਿੱਚ ਸਾਡੇ ਨਾਲ ਮਿਲ ਕੇ ਸਾਡੀਆਂ ਬੱਚਿਆਂ ਦੀ ਸ਼ਾਦੀ ਹੈ ਕਿਸੇ ਦੀ ਕੋਈ ਕਰਨੀ ਚਾਹੁੰਦਾ ਆ, ਉਹ ਸਾਡੇ ਕਿਸੇ ਵੀ ਮੈਂਬਰ ਨੂੰ ਜਿਹੜਾ ਆ ਉਹ ਮਿਲ ਕੇ ਮੇਰੇ ਕੋਲ ਘਰ ਆਏ ਕਹਿ ਸਕਦੇ ਜਾਂ ਸਾਡੇ ਆਫਿਸ ਲਿਖਾ ਸਕਦੇ ਹੋ, ਅਕਾਲੀ ਗੁਰਦੁਆਰਾ ਸਾਹਿਬ ਲਿਖਾ ਕੇ ਸਕਦੇ ਹੋ। ਉੱਥੇ ਆ ਕੇ ਆਪਣਾ ਨਾਮ ਜਲਦੀ ਤੋਂ ਜਲਦੀ ਜਿਹੜਾ ਆ ਉਹ ਰਜਿਸਟਰ ਕਰਵਾ ਲਓ, ਤਾਂ ਕਿ ਅਸੀਂ ਜਿਹੜੇ ਬਹੁਤ ਸਾਰੇ ਅਰੇਂਜਮੈਂਟ ਕਰਨੇ ਹੁੰਦੇ ਆ, ਉਹ ਵੀ ਜਿਹੜੇ ਆ ਅਸੀਂ ਜਿਹੜੇ ਆ ਨਾਲ ਦੀ ਨਾਲ ਕਰ ਸਕੀਏ। ਬਹੁਤ ਸਾਰੇ ਜਿਹੜੇ ਘਰਾਂ 'ਚ ਜ਼ਰੂਰਤਮੰਦ ਵਾਲਾ ਜਿੰਨਾ ਵੀ ਸਮਾਨ ਆ, ਬੈੱਡ ਹੋਣ ਜਾਂ ਹੋਰ ਜਿੰਨਾ ਵੀ ਸਮਾਨ ਹੋਵੇ, ਉਹ ਹੈਲਪਿੰਗ ਹੈਂਡਸ ਵੱਲੋਂ ਜਿਹੜਾ ਆ ਉਹ ਦਿੱਤਾ ਜਾਂਦਾ ਆ। ਇਸ ਤੋਂ ਇਲਾਵਾ ਹੈਲਪਿੰਗ ਹੈਂਡਸ ਵੱਲੋਂ ਅਪ੍ਰੈਲ ਮਹੀਨੇ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਦੇ ਲਈ ਪ੍ਰੋਜੈਕਟ ਕੀਤਾ ਜਾਂਦਾ ਆ ਅੱਖਾਂ ਦੇ ਤਾਰੇ, ਜਿਹਦੇ ਵਿੱਚ ਸਾਡੇ ਕੋਲ 800 ਤੋਂ ਉੱਪਰ ਬੱਚੇ ਪੜ੍ਹਾਈ ਲਈ ਅਸੀਂ ਜਿਹੜੇ ਆ ਅਡਾਪਟ ਕੀਤੇ ਹੋਏ ਆ। ਤੁਸੀਂ ਵੀ ਇੱਥੇ ਮੁਹੱਲੇ 'ਚ ਦੇਖਦੇ ਹੋਣੇ ਆ, ਜਦੋਂ ਆਪਣੇ ਸਕੂਲ ਦੇ ਬੱਚੇ ਲੰਘਦੇ ਆ, ਉਹਨਾਂ ਨੇ ਪਿੱਛੇ ਇੱਕ ਬੈਗ ਪਾਇਆ ਹੁੰਦਾ ਜਿਹਦੇ ਤੇ ਲਿਖਿਆ ਹੁੰਦਾ ਹੈਲਪਿੰਗ ਹੈਂਡਸ ਆਰਗਨਾਈਜੇਸ਼ਨ, ਪੰਜਾਬ ਰੇਡੀਓ ਲੰਡਨ। ਉਹ ਸਾਡੇ ਨਾਲ ਜੁੜੇ ਹੋਏ ਬੱਚੇ ਆ। ਉਸ ਤੋਂ ਇਲਾਵਾ ਬੈਗ ਤੋਂ ਇਲਾਵਾ ਜਾਂ ਹੋਰ ਸਮਾਨ ਤੋਂ ਇਲਾਵਾ ਜਿਹੜੇ ਬੱਚਿਆਂ ਦੀਆਂ ਫੀਸਾਂ ਬਣਦੀਆਂ ਹੁੰਦੀਆਂ ਜਾਂ ਹੋਰ ਕੁਝ ਬਣਦਾ ਹੁੰਦਾ, ਉਹ ਸਾਡੀ ਸੰਸਥਾ ਦੇ ਵੱਲੋਂ ਸਿੱਧੇ ਸਕੂਲਾਂ ਨੂੰ ਜਿਹੜੇ ਆ ਉਹਨਾਂ ਦੇ ਚੈੱਕ ਆ ਉਹ ਦਿੱਤੇ ਜਾਂਦੇ ਆ। ਬਾਕੀ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਆਏ ਆ, ਬਹੁਤ ਬਹੁਤ ਤੁਹਾਡਾ ਜੀ ਸਵਾਗਤ ਆ, ਤੁਹਾਡਾ ਆਸ਼ੀਰਵਾਦ ਸਾਡੇ ਤੇ ਸਦਾ ਬਣਿਆ ਰਵੇ। ਮੈਡਮ ਸਰਬਜੀਤ ਜੀ ਆਏ ਆ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਤੁਲੀ ਮੈਡਮ ਆਏ, ਤੁਲੀ ਮੈਡਮ ਤੁਸੀਂ ਵੀ ਆ ਜਾਓ ਜੀ, ਆਪਣੇ ਦਰਸ਼ਨ ਦੇ ਦਿਓ, ਆ ਜਾਓ ਉੱਪਰ। ਤੇ ਇਹਨਾਂ ਨੇ ਦੇਖੋ ਪਿਛਲੀ ਵਾਰ ਆਏ ਸੀ ਤਾਂ ਉਦੋਂ ਇਹਨਾਂ
ਮੈਂ ਪਾਈ ਰਾਤ ਨੂੰ, ਮੈਂ ਅੱਗ ਪਾਣੀਆਂ ਚ ਹਾਣੀਆਂ ਮੈਂ ਪਾਈ ਰਾਤ ਨੂੰ, ਓਏ ਅੱਗ ਪਾਣੀਆਂ ਚ, ਮੈਂ ਪਾਣੀਆਂ ਚ ਹਾਣੀਆਂ ਮੈਂ ਪਾਈ ਰਾਤ ਨੂੰ।
ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਅੱਛਾ, ਤੁਹਾਨੂੰ ਇਹ ਪਤਾ ਕੋਠੀ ਝਾੜ ਕਿਹਨੂੰ ਕਹਿੰਦੇ ਆ?
ਕੋਠੀ ਝਾੜ ਕਹਿੰਦੇ ਆ ਮੁੰਡੇ ਦੇ ਵਿਆਹ ਤੇ, ਕੁੜੀ ਦੇ ਵਿਆਹ ਤੇ ਮਗਰੋਂ ਲੈ ਕੇ ਜਾਈਦਾ ਪੇਕਿਆਂ।
ਹਾਂਜੀ, ਆਹ ਜਵਾਬ ਹੈ ਜੀ।
ਕੀ ਲੈ ਕੇ ਜਾਈਦਾ?
ਲੱਡੂ, ਸੀਰਨੀ, ਮਠਿਆਈ।
ਹਾਂਜੀ।
ਇਹਨਾਂ ਨੇ ਜਵਾਬ ਬਿਲਕੁਲ ਸਹੀ ਦਿੱਤਾ, ਤਾੜੀਆਂ ਮਾਰ ਦਿਓ। ਜਿਹੜਾ ਮੁੰਡੇ ਤੇ ਕੁੜੀ ਦੇ ਵਿਆਹ ਤੋਂ ਬਾਅਦ ਆਪਾਂ ਆਪਣੇ ਪੇਕਿਆਂ ਦੇ ਜਿਹੜਾ ਵੀ ਸਮਾਨ ਲੈ ਕੇ ਜਾਈਦਾ, ਸੀਰਨੀ ਹੋ ਗਈ, ਲੱਡੂ ਹੋ ਗਏ, ਉਹਨੂੰ ਕਹਿੰਦੇ ਆ ਕੋਠੀ ਝਾੜ।
ਸਾਉਣ ਦੀਆਂ ਬਾਰਿਸ਼ਾਂ ਨੇ ਰੰਗ ਘੋਲਿਆ, ਅਸੀਂ ਵੀ ਤਾਂ ਥੋੜ੍ਹਾ ਸੰਗ ਸੰਗ ਘੋਲਿਆ। ਸਾਉਣ ਦੀਆਂ ਬਾਰਿਸ਼ਾਂ ਨੇ ਰੰਗ ਘੋਲਿਆ, ਅਸੀਂ ਵੀ ਤਾਂ ਥੋੜ੍ਹਾ ਸੰਗ ਸੰਗ ਘੋਲਿਆ। ਸੱਧਰਾਂ ਨੇ ਕਿਹਾ ਕਿ ਖਿਲਾਰਾ ਸਾਂਭ ਲੈ, ਜ਼ਿੰਦਗੀ ਦਾ ਚਾਸ਼ਣੀ ਨਜ਼ਾਰਾ।
ਮੇਰੇ ਹਾਰ ਦੇ, ਸਦਾ ਕਲੇਜਾ ਸਾੜ ਦੇ, ਸਿਰੋਂ ਲਾਵਾਂ ਕੰਘਾ ਤੇ ਬਹੁਤਾ ਮੇਰਾ ਸਾੜ। ਸਾਲ ਦੋ ਸਾਲ ਨਹੀਂ ਜਾਊਂਗੀ, ਝੋਲੀ ਰੱਖ ਦੋ ਤਾਰੂ। मैं ससुराल नहीं जाऊंगी, झोली रख दो तारू। पहला संदेशा ससुर जी का आया, पहला संदेशा ससुर जी का आया। अच्छा बहाना ये मैंने बनाया, बुड्ढे ससुरे के, ओ बुड्ढे, ओ बुड्ढे, ओ बुड्ढे ससुरे के संग नहीं जाऊंगी, झोली रख दो तारू। सालों साल नहीं जाऊंगी, झोली रख दो तारू।
ਉਹ ਮਰ ਜਾਣੀ ਤਾਰਿਆਂ ਨੂੰ ਕਰੇ ਚਿੱਚੜਾਂ, ਓਏ ਕੁੜੀ ਚੰਦ ਵਰਗੀ, ਚੰਦ ਵਰਗੀ। ਉਹ ਚੜ੍ਹਦੀ ਸਵੇਰ ਜਿਹਾ ਰੂਪ ਨਾਰ ਦਾ।